ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਨੇ ਵਾਰਡ ਨੰਬਰ ਤਰਤਾਲੀ ਵਿੱਚ ਕਰੀਬ ਸਾਢੇ ਸਤਾਰਾਂ ਲੱਖ ਰੁਪਏ ਦੀ ਲਾਗਤ ਨਾਲ ਨਿਰਮਾਣ ਕਾਰਜ ਦੀ ਸ਼ੁਰੂਆਤ ਕਰਵਾਈ। ਉਹਨਾਂ ਕਿਹਾ ਕਿ ਇਹ ਪ੍ਰੋਜੈਕਟ ਇਲਾਕੇ ਦੀਆਂ ਬੁਨਿਆਦੀ ਸਮੱਸਿਆਵਾਂ ਦੇ ਹੱਲ ਲਈ ਇੱਕ ਮਹੱਤਵਪੂਰਨ ਕਦਮ ਹੈ। ਇਸ ਮੌਕੇ ਵਿਧਾਇਕ ਜਿੰਪਾ ਨੇ ਕਿਹਾ ਕਿ ਇਹ ਆਸਥਾ ਵਾਲਾ ਚੌਕ ਹੈ, ਜਿਸ ਵਿੱਚ ਅਕਸਰ ਉਹਨਾਂ ਨੂੰ ਆਉਣ ਦਾ ਮੌਕਾ ਮਿਲਦਾ ਹੈ। ਉਹਨਾਂ ਭਰੋਸਾ ਦਿਵਾਇਆ ਕਿ ਇਸ ਕਾਰਜ ਨਾਲ ਇਲਾਕੇ ਦੀ ਮੁੱਖ ਸਮੱਸਿਆ ਦਾ ਪੱਕਾ ਹੱਲ ਹੋ ਜਾਵੇਗਾ। ਵਿਧਾਇਕ ਨੇ ਪੰਜਾਬ ਸਰਕਾਰ ਦੀਆਂ ਨੀਤੀਆਂ ਦਾ ਜ਼ਿਕਰ ਕਰਦਿਆਂ ਕਿਹਾ ਕਿ ਰਾਜ ਸਰਕਾਰ ਲੋਕਾਂ ਦੀ ਹਰ ਸਮੱਸਿਆ ਦੇ ਹੱਲ ਲਈ ਵਚਨਬੱਧ ਹੈ। ਉਹਨਾਂ ਮੁਹੱਲਾ ਨਿਵਾਸੀਆਂ ਦੇ ਆਪਸੀ ਸਹਿਯੋਗ ਅਤੇ ਸਮਰਥਨ ਦੀ ਸ਼ਲਾਘਾ ਕੀਤੀ, ਜੋ ਕਿ ਵਿਕਾਸ ਕਾਰਜਾਂ ਨੂੰ ਸਫਲਤਾਪੂਰਵਕ ਨੇਪਰੇ ਚਾੜ੍ਹਨ ਲਈ ਜ਼ਰੂਰੀ ਹੈ। ਉਹਨਾਂ ਕਿਹਾ, ਇਹ ਕਾਰਜ ਸਰਕਾਰ ਦੀਆਂ ਉਹਨਾਂ ਵਿਕਾਸ ਯੋਜਨਾਵਾਂ ਤੇ ਮੋਹਰ ਲਗਾਉਂਦਾ ਹੈ, ਜਿਸ ਦਾ ਉਦੇਸ਼ ਹਰ ਖੇਤਰ ਅਤੇ ਨਾਗਰਿਕ ਦੇ ਜੀਵਨ ਨੂੰ ਬਿਹਤਰ ਬਣਾਉਣਾ ਹੈ। D N T V Punjab ਦੇ ਨਾਲ ਬਲਜਿੰਦਰ ਸਿੰਘ ਦੀ ਰਿਪੋਰਟ।
ਅੱਜ ਬਹੁਤ ਹੀ ਖੁਸ਼ੀ ਦਾ ਔਰ ਸ਼ੁਭ ਮੌਕਾ ਹੈ ਕਿ ਵਾਰਡ ਨੰਬਰ ਤਰਤਾਲੀ ਦੇ ਵਿੱਚ ਅਸੀਂ ਇਕੱਠੇ ਹੋ ਕੇ ਸਾਰੇ ਇੱਕ ਸ਼ੁਭਾਰੰਭ ਕਰ ਰਹੇ ਹਾਂ।
ਸੋਨੂੰ ਭਾਜੀ।
ਤਕਰੀਬਨ ਸਾਢੇ ਸਤਾਰਾਂ ਲੱਖ ਰੁਪਏ ਦੀ ਲਾਗਤ ਨਾਲ ਜਿਹੜਾ ਕੰਮ ਸ਼ੁਰੂ ਹੋਣ ਜਾ ਰਿਹਾ। ਔਰ ਮੈਂ ਦੇਖ ਰਿਹਾ ਸੀ, ਇਹ ਜਿਹੜਾ ਇੱਕ ਬੜਾ ਧਾਰਮਿਕ ਆਸਥਾ ਵਾਲਾ ਚੌਂਕ ਹੈ। ਇੱਥੇ ਅਲੱਗ-ਅਲੱਗ ਜਾਗਰਣ, ਅਲੱਗ-ਅਲੱਗ ਮੇਲੇ, ਕਦੀ ਪੀਰ ਦਾ ਮੇਲਾ। ਮੈਨੂੰ ਲਗਾਤਾਰ ਬੜੇ ਲੰਬੇ ਅਰਸੇ ਤੋਂ ਇੱਥੇ ਆਉਣ ਦਾ ਮੌਕਾ ਮਿਲਦਾ ਔਰ ਅੱਜ ਬੜੇ ਚਿਰ ਤੋਂ ਅਸੀਂ ਇਹਨੂੰ ਅਨਾਉਂਸ ਵੀ ਕੀਤਾ ਸੀ ਬੜੀ ਜਲਦੀ ਕਰਨਾ, ਲੇਕਿਨ ਕਈ ਵਾਰੀ ਡਿਲੇ ਹੋ ਜਾਂਦੇ ਕਈ ਕੰਮ, ਲੇਕਿਨ ਗਵਰਨਮੈਂਟ ਵੱਲੋਂ ਕੋਈ ਡਿਲੇ ਨਹੀਂ ਹੈ, ਐਡਮਿਨਿਸਟ੍ਰੇਟਿਵ ਤੌਰ ਤੇ ਕਈ ਵਾਰੀ ਡਿਲੇ ਹੋ ਜਾਂਦੇ ਆ। ਸੋ ਅੱਜ ਮੈਨੂੰ ਬੜੀ ਖੁਸ਼ੀ ਆ ਔਰ ਮੇਰੇ ਨਾਲ ਮੇਅਰ ਸੁਰਿੰਦਰ ਕੁਮਾਰ ਸ਼ਿੰਦਾ ਜੀ ਇਸ ਸ਼ੁਭ ਮੌਕੇ ਦੇ, ਭੈਣ ਪ੍ਰਵੀਨ ਸੈਣੀ ਜੀ, ਸਾਡੇ senior deputy mayor, deputy mayor ਔਰ ਖਾਸ ਤੌਰ ਤੇ ਇਲਾਕੇ ਤੋਂ ਕੌਂਸਲਰ ਆਸ਼ਾ ਦੱਤਾ ਜੀ, ਮਹਿਤਾ ਜੀ ਮੇਰੇ ਬੜੇ ਭਰਾ, ਅਮਰਜੀਤ ਸ਼ਰਮਾ ਜੀ ਜਿਹੜੇ ਰਿਟਾਇਰਡ ਆਫੀਸਰ ਹੈ ਬਿਜਲੀ ਬੋਰਡ ਦੇ ਔਰ ਸਾਰੇ ਇਲਾਕੇ ਦੇ ਬਹੁਤ ਪਤਵੰਤੇ ਸੱਜਣ ਹੋ ਸਕਦਾ, ਵਾਲੀਆ ਜੀ ਖੜੇ ਆ, ਸੋਨੂ ਠਾਕਰ ਜੀ ਸਾਡੇ ਭਰਾ ਨੌਜਵਾਨ ਸਾਥੀ ਆ ਇਹ, ਹੈਂ ਬਿਨੇ ਖੰਨਾ ਜੀ, ਔਰ ਜਿਹੜਾ ਵੀ ਮੈਂ ਬਾਈ ਚਾਂਸ ਨਾਮ, ਮੇਰੇ ਬੜੇ ਸਾਰੇ ਰਿਸਪੈਕਟਡ ਹੈ, ਬਾਈ ਚਾਂਸ ਕਈ ਵਾਰੀ ਨਾਂ ਨਹੀਂ ਦਿਮਾਗ ਦੇ ਵਿੱਚ ਆਉਂਦਾ।
ਬਿਨੇ ਖੰਨਾ ਜੀ, ਬਿਨੇ ਖੰਨਾ।
ਸੋ ਸਾਡੀ ਗਵਰਨਮੈਂਟ ਦੀ ਪ੍ਰਾਇੋਰਟੀ ਰਹੀ ਆ ਔਰ ਮੈਂ ਕਹਿ ਸਕਦਾ ਤਕਰੀਬਨ ਪਿਛਲੇ ਢਾਈ ਸਾਲ ਦੇ ਅੰਦਰ ਲਗਾਤਾਰ ਪੈਂਤੀ ਕਰੋੜ ਰੁਪਏ ਤੋਂ ਜ਼ਿਆਦਾ ਦੇ ਡਿਵੈਲਪਮੈਂਟ ਦੇ ਕੰਮ ਲਗਾਤਾਰ ਹੋਏ ਹੈ ਹੁਸ਼ਿਆਰਪੁਰ ਦੀ ਸ਼ਹਿਰ ਦੀ ਕਾਰਪੋਰੇਸ਼ਨ ਦੇ ਅੰਦਰ। ਸਿਰਫ ਕਾਰਪੋਰੇਸ਼ਨ ਦੇ ਅੰਦਰ ਇੰਨੇ ਕੰਮ ਹੋਏ ਆ ਔਰ ਅਲੱਗ-ਅਲੱਗ ਪ੍ਰੋਜੈਕਟ ਆਏ ਆ। ਹੁਸ਼ਿਆਰਪੁਰ ਦੇ ਵਿੱਚ ਬਹੁਤ ਸਾਰੇ ਨਵਾਂ ਤਹਿਸੀਲ ਕੰਪਲੈਕਸ ਬਣ ਰਿਹਾ, ਨਵੇਂ ਸੀਵਰ ਪੈ ਰਹੇ ਆ, ਬਜਵਾੜੇ ਸੀਵਰ ਪੈ ਰਿਹਾ, ਅਲੱਗ-ਅਲੱਗ ਅਸੀਂ ਸ਼ਹਿਰ ਨੂੰ ਡੰਪ ਫ੍ਰੀ ਕਰਨ ਲਈ ਅਸੀਂ ਦੋ ਡੰਪ ਚੱਕੇ ਆ, ਉੱਥੇ ਅਲੱਗ-ਅਲੱਗ ਕੰਮ ਚੱਲ ਰਹੇ ਆ। ਫੂਡ ਸਟਰੀਟ ਦਾ ਕੰਮ ਹੋਇਆ, ਪੂਰਾ ਸ਼ਹੀਦ ਭਗਤ ਸਿੰਘ ਚੌਂਕ ਤੋਂ ਲੈ ਕੇ ਲਾਈਟਾਂ ਦਾ ਕੰਮ ਹੋ ਰਿਹਾ। ਹੋਰ ਵੀ ਅਸੀਂ ਸਾਰ ਸ਼ਹਿਰ ਦੀ ਡਿਵੈਲਪਮੈਂਟ ਦੇ ਅਲੱਗ-ਅਲੱਗ ਏਰੀਆ ਦੇ ਵਿੱਚ ਉਹਦੀ ਬਿਊਟੀਫਿਕੇਸ਼ਨ ਲਈ, ਸਾਫ਼ ਸਫਾਈ ਲਈ, ਸ਼ਹਿ- ਸ਼ਹਿਰ ਨੂੰ ਜਿੰਨੀ ਮਸ਼ੀਨਰੀ ਚਾਹੀਦੀ ਹੈ ਸਾਫ਼ ਸਫਾਈ ਲਈ, ਉਹ ਵੀ ਲਗਾਤਾਰ ਮੈਂ ਕਹਿ ਸਕਦਾ ਪੰਜ ਸੱਤ ਦਸ ਕਰੋੜ ਤੋਂ ਜ਼ਿਆਦਾ ਮਸ਼ੀਨਰੀ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਇਸ ਟਰਮ ਦੇ ਵਿੱਚ ਆਈ ਹੈ। ਸੋ ਬਈ ਇਹ ਸਾਰਿਆਂ ਦੇ ਸਹਿਯੋਗ ਨਾਲ ਹੀ ਸੰਭਵ ਹੈ। ਔਰ ਕਾਰਪੋਰੇਸ਼ਨ 'ਚ ਕਿਉਂਕਿ ਜਦੋਂ ਹਾਊਸ ਹੋਵੇ ਨਾ ਜੀ, ਹਾਊਸ ਦੇ ਵਿੱਚ ਸਾਰਿਆਂ ਦਾ ਸਹਿਯੋਗ ਚਾਹੀਦਾ ਹੁੰਦਾ। ਤੇ ਮੇਰਾ ਤਾਂ ਹਾਊਸ ਨੂੰ ਵੀ ਇੱਕੋ ਨਿਵੇਦਨ ਰਿਹਾ, ਜਦੋਂ ਮੈਂ ਐਮਐਲਏ ਬਣਿਆ ਸੀ, ਮੈਂ ਤਾਂ ਉਦੋਂ ਵੀ ਇੱਕ ਨਿਵੇ- ਵੀ ਸ਼ਹਿਰ ਦੇ ਡਿਵੈਲਪਮੈਂਟ ਲਈ ਨਾ ਆਪਾਂ ਕੋਈ ਪੋਲਿਟਿਕਸ ਕਰਨ ਦੀ ਕੋਸ਼ਿਸ਼ ਨਾ ਕਰੀਏ, ਸ਼ਹਿਰ ਦੀ ਡਿਵੈਲਪਮੈਂਟ ਤੇ ਗੱਲ ਕਰੀਏ, ਪਾਰਟੀਆਂ ਦੀ ਗੱਲ ਨਾ ਕਰੀਏ, ਕਿਉਂਕਿ ਡਿਵੈਲਪਮੈਂਟ ਤਾਂ ਸਾਂਝੀ ਹੈ। ਅੱਜ ਇੱਥੇ ਕੌਂਸਲਰ ਚਾਹੇ ਕਿਸੇ ਮਰਜ਼ੀ ਪਾਰਟੀ ਦਾ, ਡਿਵੈਲਪਮੈਂਟ ਲਈ ਤਾਂ ਆਏ ਨਾ ਜੀ, ਡਿਵੈਲਪਮੈਂਟ ਲਈ ਤਾਂ ਅੱਜ ਅਸੀਂ ਇੱਥੇ ਖ- ਖੜੇ ਹਾਂ। ਤੋ ਇਸ ਕਰਕੇ ਉਹਦੇ ਵਿੱਚ ਆਪਾਂ ਕੋਈ ਕਿਸੇ ਕਿਸਮ ਦੀ ਕਦੀ ਪੋਲਿਟਿਕਸ ਨੂੰ ਸ਼ਾਮਲ ਨਹੀਂ ਕਰਨਾ। ਸ਼ਹਿਰ ਦੀ ਸਾਂਝੀ ਡਿਵੈਲਪ ਹੋ ਰਹੀ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕੌਂਸਲਰ ਸਾਹਿਬ ਦਾ, ਮੇਅਰ ਸਾਹਿਬ ਦਾ ਔਰ ਅਮਰਜੀਤ ਜੀ ਦਾ, ਮਹਿਤਾ ਜੀ ਦਾ, ਖੰਨਾ ਜੀ ਦਾ, ਹੋਰ ਜਿੰਨੇ ਸਾਥੀ, ਠਾਕਰ ਸਾਹਿਬ ਹੈ, ਵਾਲੀਆ ਜੀ ਹੈ, ਬਹੁਤ ਬਹੁਤ ਸ਼ੁਕਰੀਆ।